ਕਿ ਇਹ ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਸੀਗੇ, ਹੋ ਸਕਦਾ ਵਾ ਕਿ ਉਸ ਗੈਂਗ ਦੇ ਨਾਲ ਕਨੈਕਟਡ ਹੋਣ, ਹੋ ਸਕਦਾ ਉਹ ਕ੍ਰਿਮੀਨਲਸ ਵੀ ਹੋਣ, ਮੰਨ ਲਿਆ, ਆਪਾਂ ਮੰਨ ਕੇ ਚੱਲਦੇ ਹਾਂ। ਪਰ ਕੀ ਕ੍ਰਿਮੀਨਲਸ ਨੂੰ ਬਿਨਾਂ ਟ੍ਰਾਇਲ ਤੋਂ, ਬਿਨਾਂ ਕੋਰਟ ਕਚਹਿਰੀ 'ਚ ਪੇਸ਼ ਕੀਤੇ ਪੁਲਿਸ ਨੂੰ ਜਾਨੋਂ ਮਾਰਨ ਦਾ ਅਧਿਕਾਰ ਹੈ? ਅਗਰ ਇਸ ਤਰ੍ਹਾਂ ਹੀ ਸ਼ਾਰਟਕਟ ਕਰਕੇ ਤੁਸੀਂ ਮਾਰਨੇ ਆ, ਤੇ ਫਿਰ ਤਾਂ ਤੁਹਾਨੂੰ ਕ੍ਰਿਮੀਨਲ ਜਸਟਿਸ ਸਿਸਟਮ ਸਾਰਾ ਬੰਦ ਕਰ ਦੇਣਾ ਚਾਹੀਦਾ। ਫਿਰ ਤੁਹਾਨੂੰ ਪ੍ਰੋਸੀਕਿਊਸ਼ਨ ਡਿਸਬੈਂਡ ਕਰ ਦੇਣੀ ਚਾਹੀਦੀ, ਫਿਰ ਤੁਹਾਨੂੰ ਜੱਜਸ ਤੇ ਕਚਹਿਰੀਆਂ ਤੇ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ, ਸਰਕਾਰੀ ਵਕੀਲਾਂ ਦੀ ਪ੍ਰਣਾਲੀ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਅਸੀਂ ਤਾਂ ਐਂ ਹੀ ਮਾਰਾਂਗੇ। ਔਰ ਇਹ ਪਹਿਲਾ ਐਨਕਾਊਂਟਰ ਨਹੀਂਗਾ। ਇਸ ਤੋਂ ਪਹਿਲਾਂ ਜਿਹੜਾ ਪਟਿਆਲੇ ਵਿੱਚ ਐਨਕਾਊਂਟਰ ਕੀਤਾ, ਉਹਦਾ ਨਾਮ ਵੀ ਜਸਪ੍ਰੀਤ ਸੀਗਾ। 22 ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ ਔਰ ਉਹਨੂੰ ਇੱਕ ਬੜੀ ਫਨੀ ਜਿਹੀ ਕਹਾਣੀ ਬਣਾ ਕੇ, ਇੱਕ ਬੜੀ ਘਟੀਆ ਕਹਾਣੀ ਬਣਾ ਕੇ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਹੀ ਉਦੋਂ ਸ਼ਾਮ ਨੂੰ ਜਾ ਕੇ ਉਹਨਾਂ ਪੁਲਿਸ ਵਾਲਿਆਂ ਨੇ ਕਰਨਲ ਬਾਠ ਤੇ ਉਹਦੇ ਮੁੰਡੇ ਨੂੰ ਕੁੱਟਿਆ। ਉਹਦਾ ਪਰਿਵਾਰ ਵੀ ਹਾਈ ਕੋਰਟ ਵਿੱਚ ਪਹੁੰਚਿਆ ਹੋਇਆ। ਇਹ ਤਾਂ ਵਿਚਾਰੇ ਬਹੁਤ ਗਰੀਬ ਨੇ। ਜਿਹੜਾ ਇਹ ਪਰਿਵਾਰ ਦੀ ਕਹਾਣੀ ਮੈਂ ਸੁਣ ਰਿਹਾ ਸੀ ਜਸਪ੍ਰੀਤ ਦੀ, ਸ਼ਾਇਦ ਇਹ ਦਲਿਤ ਪਰਿਵਾਰਾਂ ਨਾਲ ਕਨੈਕਟਡ ਹੈ ਦੋਨੋਂ ਹੀ ਬੱਚੇ। ਉਹ ਤਾਂ ਬਹੁਤ ਇੰਨੇ ਕਮਜ਼ੋਰ ਹੈ ਕਿ ਸ਼ਾਇਦ ਉਹ ਵਕੀਲ ਵੀ ਨਾ ਖੜਾ ਕਰ ਸਕਣ। ਤੇ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਦੋਵਾਂ ਦਿਨਾਂ ਦੇ ਵਿੱਚ ਇਸ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਨਹੀਂ ਉੱਠਣ ਦਿੱਤੀ ਸਰਕਾਰ ਨੇ। 92 ਬੰਦਿਆਂ ਬੰਦੂਆ ਐਮਐਲਏ ਦੀ ਬੰਧੂਆ ਮਜ਼ਦੂਰ ਆ ਔਰ ਉਹ ਇੱਕ ਸ਼ਾਊਟਿੰਗ ਬ੍ਰਿਗੇਡ ਆ। ਜਿਹੜਾ ਕੋਈ ਗੱਲ ਚੰਗੀ ਕਰਨਾ ਚਾਹੁੰਦਾ, ਉਹਨੂੰ ਬਹਿ ਜਾ, ਬਹਿ ਜਾ, ਬਹਿ ਜਾ ਕਰਕੇ ਤੇ ਸ਼ੋਰ ਮਚਾ ਕੇ ਉਸ ਨੂੰ ਬਿਠਾ ਦਿੰਦੇ ਨੇ। ਔਰ ਇਸ ਤੋਂ ਵੀ ਅੱਗੇ ਜ਼ਿਆਦਾ ਅਫਸੋਸ ਦੀ ਗੱਲ ਹੈ ਕਿ ਕੱਲ ਜਦੋਂ ਸ਼ਰਧਾਂਜਲੀਆਂ ਭੇਟ ਹੋ ਰਹੀਆਂ ਸੀ, ਸ਼ਾਇਦ ਇੱਕ ਐਮਐਲਏ ਨੇ ਉੱਠ ਕੇ ਖੜੇ ਹੋ ਕੇ ਕਿਹਾ ਜੀ ਕਿ ਸੰਜੇ ਵਰਮਾ ਦੇ ਪਰਿਵਾਰ ਨੂੰ ਵੀ ਸ਼ਰਧਾਂਜਲੀ ਦਿੱਤੀ ਜਾਵੇ। ਸਪੀਕਰ ਔਨ ਰਿਕਾਰਡ ਹੈ, ਇੱਕ ਗੁਰਸਿੱਖ ਹੈ, ਇਹ ਕਹਿੰਦਾ ਕਿ ਮੈਂ ਅੰਮ੍ਰਿਤਧਾਰੀ ਹਾਂ ਔਰ ਇਹ ਔਨ ਰਿਕਾਰਡ ਹੈ ਕਿ ਮੈਂ ਜਿਹੜਾ ਐਨਕਾਊਂਟਰ ਕੀਤਾ ਜਾਂ ਜੋ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਮੈਂ ਉਸ ਕਾਰਵਾਈ ਦੀ ਉਹਨਾਂ ਨੂੰ ਵਧਾਈ ਦਿੰਦਾ ਵਾਂ ਔਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਦਾ ਮਤਲਬ ਕਿ ਸਪੀਕਰ ਸਿਰਫ ਦਿਖਾਵੇ ਦਾ ਸਿੱਖ ਹੈ? ਇਹਦਾ ਮਤਲਬ ਇੱਕ ਸਿੱਖ ਹੋ ਕੇ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਹੋ ਰਹੇ ਝੂਠੇ ਪੁਲਿਸ ਮੁਕਾਬਲਿਆਂ ਦੀ ਉਹ ਪੁਸ਼ਟੀ ਕਰ ਰਿਹਾ ਵਾ, ਉਹਦੀ ਤਾਈਦ ਕਰ ਰਿਹਾ ਵਾ, ਉਹਨਾਂ ਦੀ ਸਪੋਰਟ ਕਰ ਰਿਹਾ ਵਾ। ਆਪਾਂ ਸਭ ਨੂੰ ਅੱਛੀ ਤਰ੍ਹਾਂ ਪਤਾ ਨਾ ਕਿ ਜਦੋਂ ਪੰਜਾਬ ਦੇ ਵਿੱਚ ਮਿਲੀਟੈਂਸੀ ਦਾ ਦੌਰ ਸੀ, ਖਾੜਕੂ ਲਹਿਰ ਸੀ, ਕਿੰਨੇ ਪਰਿਵਾਰਾਂ ਦੇ ਵਿੱਚ ਕਿੰਨੇ ਸਿੱਖ ਨੌਜਵਾਨ ਜਿਹੜੇ ਸੀਗੇ ਉਹ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ, ਕਿੰਨੇ ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੱਤੇ। Third degree torture, cold blooded murder, extra judicial killing। ਅੱਜ ਤੱਕ ਅਦਾਲਤਾਂ ਵਿੱਚ ਲੋਕੀ ਲਈ ਕੇਸ ਲੜ ਰਹੇ ਨੇ, ਜਿਵੇਂ ਕਿ ਖਾਲੜਾ ਸਾਹਿਬ ਦੇ ਜਿਹੜੀ ਪਰਿਵਾਰ ਹੈ, ਉਹਨਾਂ ਦੇ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਅੱਜ ਤੱਕ ਕੇਸ ਲੜ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਕਰਾਈਆਂ। 30 30, 40 40, 45 45 ਸਾਲ ਲੱਗੇ ਅਦਾਲਤਾਂ ਵਿੱਚ ਔਰ ਕੁਝ ਬੰਦਿਆਂ ਨੂੰ ਸਜ਼ਾਵਾਂ ਹੋਈਆਂ, ਬਾਕੀ ਸਾਰੇ ਜਾਂ ਤਾਂ ਮਰ ਗਏ ਤੇ ਜਾਂ ਉਹਨਾਂ ਨੂੰ ਸਰਕਾਰਾਂ ਨੇ, ਮੌਕੇ ਦੀ ਸਰਕਾਰਾਂ ਨੇ ਬਚਾ ਦਿੱਤਾ। ਸਭ ਤੋਂ ਮਾੜੀ ਪ੍ਰਣਾਲੀ ਹੈ। ਸਭ ਤੋਂ ਜ਼ਿਆਦਾ ਅਗਰ ਕੋਈ ਅਟੈਕ ਹੈ ਹਿਊਮਨ ਰਾਈਟਸ ਦੇ ਉੱਤੇ, ਤਾਂ ਇਹ ਪੁਲਿਸ ਦੀਆਂ ਨੂੰ ਇਦਾਂ ਦੀਆਂ ਪਾਵਰਾਂ ਦੇ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਉਣਾ, ਇਹ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਆ। ਲੇਕਿਨ ਸਾਡੀ ਵਿਧਾਨ ਸਭਾ ਹੋਰ ਊਲ ਜਲੂਲ ਗੱਲਾਂ ਡਿਸਕਸ ਕਰ ਸਕਦੀ। ਜਿਹੜਾ ਬੀਬੀਐਮਬੀ ਦਾ ਇਹਨਾਂ ਨੇ ਮਤਾ ਲਿਆਂਦਾ, ਇਹ ਤਾਂ ਮਤਾ ਹੀ ਹੈ ਨਾ। ਅਗਲੇ ਪਿਛਲੇ ਸੈਸ਼ਨ ਦਾ ਜਿਹੜਾ ਮਤਾ ਪਾਸ ਕੀਤਾ ਸੀ ਬੀਬੀਐਮਬੀ ਦੇ ਖਿਲਾਫ, ਉਹ ਕਿਤੇ ਮੇਰੇ ਖਿਆਲ ਗਵਰਨਰ ਦੇ ਕਿਸੇ ਖੂੰਜੇ 'ਚ ਪਿਆ ਹੋਣਾ। ਇਹ ਵੀ ਇੱਥੇ ਪੰਜਾਬ ਦੇ ਗਵਰਨਰ ਤੱਕ ਜਾਂ ਵੱਧ ਤੋਂ ਵੱਧ ਦਿੱਲੀ ਕਿਸੇ ਖੂੰਜੇ 'ਚ ਜਾ ਕੇ ਚਲੇ ਜਾਊਗਾ। ਜਦ ਉਹਨਾਂ ਨੇ ਸੀਆਈਐਸਐਫ ਲਾਤੀ ਆ, ਤੁਹਾਡੇ ਕਹਿਣ ਨਾਲ ਉਹ ਸੀਆਈਐਸਐਫ ਹਟਾ ਦੇਣਗੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ? ਸਿਰਫ ਲੋਕ ਦਿਖਾਵੇ ਵਾਸਤੇ ਇਹ ਮਤੇ ਪਾਸ ਕੀਤੇ ਜਾ ਰਹੇ ਨੇ। ਔਰ ਲਾਸਟ ਵਿੱਚ ਮੈਂ ਤਰੀਕੇ ਨਾਲ ਇੱਕ ਹੋਰ ਜਗ੍ਹਾ ਬਿੱਲ ਦੇ ਉੱਤੇ ਸਮਾਂ ਮੰਗ ਰਿਹਾ ਸੀ। ਇੱਕ ਇਹਨਾਂ ਨੇ ਅਮੈਂਡਮੈਂਟ ਕੀਤੀ ਆ, ਜਿਹੜਾ ਕਰੂਅਲਟੀ ਆਪਣਾ ਹੈਗਾ, Prevention of Cruelty on Animals Amendment Bill ਪੇਸ਼ ਹੋਇਆ। ਔਰ ਇਹ ਕਾਨੂੰਨ ਹੈਗਾ ਕਿ ਜਿਹੜੇ ਬੇਜ਼ੁਬਾਨੇ ਨੇ, ਜਿਹੜੇ ਲੋਕ ਜਾਨਵਰ ਤੇ ਜਿਹੜੇ ਪਸ਼ੂ ਨੇ, ਉਹ ਬੋਲ ਨਹੀਂ ਸਕਦੇ, ਉਹਨਾਂ ਦੀ ਹਿਫਾਜ਼ਤ ਕਰਨਾ ਵੀ ਸਾਡੀ ਜਿਹੜੀ ਆ ਜ਼ਿੰਮੇਵਾਰੀ ਆ। ਅੱਜ ਉਹ ਇੱਕ ਮਤੇ 'ਚ ਅਮੈਂਡਮੈਂਟ ਕੀਤੀ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ, ਉਹਦੇ 'ਚ ਬਲਦ ਵਗੈਰਾ ਤੇ ਘੋੜੇ ਤੇ ਆਦਿ ਜਿਹੜੇ ਆ, ਉਹਨਾਂ ਨੂੰ ਆਗਿਆ ਦਿੱਤੀ ਜਾਵੇ। ਚਲੋ, ਸਾਰੇ ਸਦਨ ਨੇ ਕਿਹਾ ਕਿ ਆਗਿਆ ਦੇ ਦਿੰਦੇ। ਮੈਂ ਉੱਥੇ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਪਸ਼ੂਆਂ ਦੇ ਉੱਤੇ ਜੋ ਜ਼ੁਲਮ ਤੇ ਜ਼ਬਰ ਹੋ ਰਿਹਾ ਵਾ, ਉਹਦੇ ਤੇ ਚਰਚਾ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈ, ਆਪਾਂ ਨੂੰ ਕਰਨੀ ਚਾਹੀਦੀ, ਕਿਉਂਕਿ ਬੇਜ਼ੁਬਾਨੇ, ਉਹ ਤਾਂ ਬੋਲ ਹੀ ਨਹੀਂ ਸਕਦੇ। ਤੇ ਜਿਹੜੇ ਬੱਚੇ ਮਾਰੇ ਗਏ ਨੇ, ਉਹਨਾਂ ਦੇ ਉੱਤੇ ਕੌਣ ਚਰਚਾ ਕਰੇਗਾ? ਜਿਹੜੇ ਗਰੀਬ ਦਲਿਤ ਪਰਿਵਾਰ ਦੇ ਦੋ ਬੱਚੇ ਮਾਰੇ ਗਏ ਨੇ, ਉਹਨਾਂ ਦੀ ਮੌਤ ਦੇ ਉੱਤੇ ਕੌਣ ਚਰਚਾ ਕਰੇਗਾ? ਅਗਰ ਅਸੀਂ ਨਹੀਂ ਕਰਾਂਗੇ, ਜਿਹੜੇ ਅਸੀਂ ਲੋਕ ਚੁਣ ਕੇ ਆਏ ਪੰਜਾਬ ਦੀ ਵਿਧਾਨ ਸਭਾ ਵਿੱਚ, ਕੌਣ ਕਰੇਗਾ ਚਰਚਾ? ਇਹ ਚਰਚਾ ਉਹਨਾਂ ਨੇ ਬਲੌਕ ਕਰ ਦਿੱਤੀ। ਇਹਦਾ ਮਤਲਬ ਕਿ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਫਰਜ਼ੀ ਝੂਠੇ ਪੁਲਿਸ ਮੁਕਾਬਲਿਆਂ ਦੀ ਮੁਦਈ ਹੈ ਔਰ ਉਹ ਮਨੁੱਖੀ ਅਧਿਕਾਰਾਂ ਦੇ ਜਿਹੜਾ ਸਾਡੇ ਅਧਿਕਾਰ ਆ, ਉਹਦਾ ਵੱਡੇ ਕਾਰਨ ਵਿੱਚ ਇਹਨਾਂ ਦਾ ਰੋਲ ਆ। ਹਿਊਮਨ ਰਾਈਟਸ ਦੇ ਬਿਗੇਸਟ ਵਾਇਲੇਟਰਸ ਨੇ। ਔਰ ਉਹ ਲੋਕ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ ਤੇ ਕੇਜਰੀਵਾਲ ਕਹਿੰਦਾ ਸੀ ਜੀ ਮੈਂ तो एक इनकलाब लाना चाहता हूं। ਕੀ ਸ਼ਹੀਦ ਭਗਤ ਸਿੰਘ ਜੀ ਨੇ ਆਪ ਆਪਣੀ ਜਾਨ ਗਵਾਈ, ਅੱਜ ਅਗਰ ਉਹ ਜਿੰਦਾ ਹੁੰਦਾ ਤੇ ਪੰਜਾਬ ਦੇ ਵਿੱਚ ਉਹ ਦੇਖਦਾ ਕਿ ਝੂਠੇ ਪੁਲਿਸ ਮੁਕਾਬਲਿਆਂ ਰਾਹੀਂ ਮਾਰਿਆ ਜਾ ਰਿਹਾ ਲੋਕਾਂ ਨੂੰ? ਮੈਂ ਕਹਿੰਦਾ ਬਿਗੇਸਟ ਕ੍ਰਿਮੀਨਲ ਹੋਵੇ ਆਪਣੇ ਦੇਸ਼ ਦੇ। ਜਦੋਂ ਮੁੰਬਈ ਦੇ ਵਿੱਚ ਅਟੈਕ ਹੋਇਆ ਸੀਗਾ ਤਾਂ ਪਾਕਿਸਤਾਨ ਤੋਂ ਇੱਕ ਆਦਮੀ ਨੂੰ ਇੱਥੇ ਲਿਆ ਕੇ, ਉਹਨਾਂ ਨੂੰ ਪਤਾ ਸੀ ਕਿ ਇਸਨੇ ਸਾਰਾ ਕੀਤਾ ਵਾ, ਜਿਹੜਾ ਹਮਲੇ ਦੀ ਪਲੈਨਿੰਗ ਜਾਂ ਉਹਦੀ ਸਾਜ਼ਿਸ਼ ਜਾਂ ਐਗਜ਼ੀਕਿਊਸ਼ਨ, ਇੱਥੇ ਫੜਿਆ ਗਿਆ ਸੀ ਸ਼ਾਇਦ ਉਹਨੂੰ ਫਿਰ ਵੀ ਇੱਕ ਟ੍ਰਾਇਲ ਦਿੱਤੀ, ਭਾਵੇਂ ਉਹ ਟ੍ਰਾਇਲ ਨਾਮ ਦੀ ਟ੍ਰਾਇਲ ਸੀਗੀ, ਲੇਕਿਨ ਉਸ ਤੋਂ ਬਾਅਦ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ। ਘੱਟੋ ਘੱਟ ਜੇ ਕੁਝ ਨਹੀਂ ਤਾਂ ਇੱਕ ਫਰਜ਼ ਹੀ ਨਿਭਾ ਦਿੰਦੇ। ਸੋ ਮੇਰੀ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ। ਮੈਂ ਦੇਖੂੰਗਾ ਸਮਾਂ ਕੱਢ ਕੇ, ਮੈਂ ਕੋਸ਼ਿਸ਼ ਕਰੂੰਗਾ, ਕਿਉਂਕਿ ਦੋਨੇ ਪਟਿਆਲਾ ਜ਼ਿਲ੍ਹੇ ਦੇ ਨਾਲ ਕਨੈਕਟਡ, ਅੱਤ ਗਰੀਬ ਨੇ। ਉਹ ਤਾਂ ਵਕੀਲ ਵੀ ਵਿਚਾਰਾ ਖੜਾ ਨਹੀਂ ਕਰ ਸਕਦਾ, ਉਹਨਾਂ ਦੀ ਆਵਾਜ਼ ਹੀ ਕੋਈ ਨਹੀਂ ਗੀ।